ਤੇ ਜੇ ਕਿਤੇ ਆਪਾਂ ਆਪਣੇ ਸਿੱਖ ਭੈਣਾਂ ਨੂੰ ਕਹੀਏ ਨਾ ਕਿ ਸਾਡੇ 'ਚ ਰੱਖੜੀ ਨਹੀਂ ਹੈਗੀ, ਠੀਕ ਆ, ਲੈ ਕਿਉਂ ਨਹੀਂ ਹੈਗੀ, ਆਹ ਬਾਬੇ ਨਾਨਕ ਨੇ ਨਹੀਂ ਬਣਾਈ ਸੀ, ਭੈਣ ਨਾਨਕੀ ਨੇ ਬੰਨੀ ਆ ਨਾ।
ਹਾਂਜੀ ਹਾਂਜੀ ਹਾਂਜੀ
ਜਾਂ ਸਾਡੀਆਂ ਬਹੁਤ ਸਾਰੀਆਂ ਮਾਤਾਵਾਂ ਭੈਣਾਂ ਜਿਹੜੀਆਂ ਗੁਰਦੁਆਰਾ ਸਾਹਿਬ ਜਾ ਕੇ ਉਹ ਗੁਰਦੁਆਰੇ ਜਿਹੜੀ ਗਰਿੱਲ ਆ ਉਹਨੂੰ ਹੀ ਰੱਖੜੀ ਬੰਨੀ ਜਾਣਗੀਆਂ, ਨਿਸ਼ਾਨ ਸਾਹਿਬ ਨੂੰ ਰੱਖੜੀ ਬੰਨੀ ਜਾਣਗੀਆਂ, ਹੈ ਨਾ।
ਹਾਂਜੀ ਉਹਨੂੰ ਰੱਖੜੀ, ਹਾਂਜੀ। ਧਾਗੇ ਦਾ ਜ਼ਿਕਰ ਤੇ ਕਿਤੇ ਕੀਤਾ ਹੀ ਨਹੀਂ ਮਹਾਰਾਜ ਨੇ। ਜਿਹੜੇ ਕਹਿੰਦੇ ਨੇ ਨਹੀਂ ਜੀ ਇਹ ਭੈਣ ਭਾਈ ਦਾ ਪਿਆਰ ਵੱਧਦਾ ਏ, ਕੇਵਲ ਇਹੋ ਤਰੀਕਾ ਰਹਿ ਗਿਆ ਭੈਣ ਭਾਈ ਦੇ ਪਿਆਰ ਵਧਾਉਣ ਦਾ।
ਹੂੰ ਹਾਂ ਹੂੰ
ਕਈ ਅੰਮ੍ਰਿਤਧਾਰੀ ਵੀ ਜਿਹੜੇ ਆ ਉਹ ਕੜੇ ਦੇ ਉੱਤੇ ਚਾਂਦੀ ਹੈ ਨਾ ਨਾਮ ਲਿਖਵਾਉਂਦੇ, ਚਾਂਦੀ ਦੇ ਸੋਨੇ ਪਾਉਣਾ ਅਸੀਂ ਮਨਾ ਨਹੀਂ ਕਰਦੇ, ਪਾਓ ਭਾਈ ਸੋਨਾ ਪਾ ਲਓ, ਚਾਂਦੀ ਪਾ ਲਓ ਤੇ ਆਦਿ ਜੋ ਵੀ ਜਿਵੇਂ ਵੀ ਆ ਤੁਹਾਡਾ ਕੁਛ ਆ, ਪਰ ਆਪਣਾ ਸਰਬਲੋਹ ਨਾ ਤਿਆਗੋ।
ਨਾਮ। ਹੂੰ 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 ਹੂੰ
ਤੇ ਅਗਲੇ ਬਨੇਰਿਆਂ 'ਤੇ ਚੜ੍ਹ ਚੜ੍ਹ ਕੇ ਮੁੰਡੇ ਵੇਖਦੇ ਨੇ ਤੇ ਸਟੇਟਮੈਂਟ ਕੀ ਹੁੰਦੀ ਏ, ਅੱਜ ਆਓ ਵਾ ਅੱਜ ਆਓ ਵਾਹਵਾ ਨੱਚੀਓ ਤੇ ਅੱਜ ਆਓ ਵਾਹਵਾ ਨੱਚੀਓ, ਅੱਜ ਫਲਾਣੇ ਦੀ ਭੈਣ ਨੇ ਬੜਾ ਲੱਕ ਹਿਲਾਇਆ।
ਹੂੰ ਹੂੰ ਜਿਹਨੂੰ ਕਿਸੇ ਟਾਈਮ ਦੇ ਵਿੱਚ ਆਪਾਂ ਐਮ ਐਮ ਐਸ ਕਹਿੰਦੇ ਹੁੰਦੇ ਨਾ, ਕੋਈ ਮਾੜੀ ਜਿਹੀ ਮੋਟੀ ਕੋਈ ਉਹੋ ਜਿਹੀ ਵੀਡੀਓ ਆ ਜਾਣੀ, ਕਹਿਣਾ ਯਾਰ ਇਹ ਤਾਂ ਐਮ ਐਮ ਐਸ ਆ, ਇਹ ਡਿਲੀਟ ਕਰੋ ਜਾਂ ਰੱਖਿਓ ਨਾ ਫੋਨ 'ਚ, ਹੈ ਨਾ।
ਹਾਂਜੀ ਹਾਂਜੀ ਹੂੰ ਹੂੰ
ਅੱਜ ਇੰਸਟਾਗ੍ਰਾਮ 'ਤੇ ਉਹ ਆਮ ਹੋ ਗਿਆ ਰੀਲਾਂ ਦੇ ਰੂਪ 'ਚ।
ਬਿਲਕੁਲ ਬਿਲਕੁਲ ਜੀ।
ਕਿ ਰਹਿਤਨਾਮੇ ਦਾ ਜ਼ਿਕਰ ਚੱਲਿਆ ਅਤੇ ਕਿ ਇੱਕ ਹੁਣ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਤਿਉਹਾਰ ਆ ਰਿਹਾ, ਰੱਖੜੀ ਦਾ ਤਿਉਹਾਰ ਆ ਰਿਹਾ, teeyan ਦਾ ਤਿਉਹਾਰ ਆ ਰਿਹਾ, ਠੀਕ ਆ।
ਹਾਂਜੀ ਹਾਂਜੀ
ਆਪਾਂ ਜੇ ਰੱਖੜੀ ਦੀ ਗੱਲ ਕਰੀਏ ਪਹਿਲਾਂ ਤਾਂ ਬਹੁਤ ਵਾਰ ਦੇਖਿਆ ਕਿ ਇੱਕ ਫੋਟੋ ਸਾਡੇ ਸਾਹਮਣੇ ਆਉਂਦੀ ਹੈ ਜਿਹਦੇ 'ਚ bebe nanki ji ਗੁਰੂ ਨਾਨਕ ਸਾਹਿਬ ਦੇ ਗੁੱਟ 'ਤੇ ਰੱਖੜੀ ਬੰਨ੍ਹ ਰਹੇ ਆ, ਠੀਕ ਆ।
ਹਾਂਜੀ ਹਾਂਜੀ
ਅਤੇ ਜੇ ਕਿਤੇ ਆਪਾਂ ਆਪਣੇ ਸਿੱਖ ਭੈਣਾਂ ਨੂੰ ਕਹੀਏ ਨਾ ਕਿ ਸਾਡੇ 'ਚ ਰੱਖੜੀ ਨਹੀਂ ਹੈਗੀ, ਠੀਕ ਆ, ਲੈ ਕਿਉਂ ਨਹੀਂ ਹੈਗੀ, ਆਹ ਬਾਬੇ ਨਾਨਕ ਨੇ ਨਹੀਂ ਬਣਾਈ ਸੀ, ਭੈਣ ਨਾਨਕੀ ਨੇ ਬੰਨੀ ਆ ਨਾ।
ਹਾਂਜੀ ਹਾਂਜੀ ਹਾਂਜੀ
ਜਾਂ ਸਾਡੀਆਂ ਬਹੁਤ ਸਾਰੀਆਂ ਮਾਤਾਵਾਂ ਭੈਣਾਂ ਜਿਹੜੀਆਂ ਗੁਰਦੁਆਰਾ ਸਾਹਿਬ ਜਾ ਕੇ ਉਹ ਗੁਰਦੁਆਰੇ ਜਿਹੜੀ ਗਰਿੱਲ ਆ ਉਹਨੂੰ ਹੀ ਰੱਖੜੀ ਬੰਨੀ ਜਾਣਗੀਆਂ, ਨਿਸ਼ਾਨ ਸਾਹਿਬ ਨੂੰ ਰੱਖੜੀ ਬੰਨੀ ਜਾਣਗੀਆਂ, ਹੈ ਨਾ।
ਹਾਂਜੀ ਉਹਨੂੰ ਰੱਖੜੀ, ਹਾਂਜੀ
ਸੋ ਮੇਰਾ ਸਵਾਲ ਇਹੀ ਹੈ ਮੋਟਾ ਮੋਟਾ ਕਿ ਸਿੱਖਾਂ ਦੇ ਵਿੱਚ ਰੱਖੜੀ ਹੈ? ਦੂਜਾ ਕਿ teeyan ਦੇ ਤਿਉਹਾਰ ਦੀ ਸਾਡੇ 'ਚ ਕੋਈ ਮਾਨਤਾ ਹੈ?
ਹਾਂਜੀ। ਪਹਿਲਾ ਸਵਾਲ ਜਿਹੜਾ ਰੱਖੜੀ ਦਾ ਆ, ਰੱਖੜੀ ਪ੍ਰਮੁੱਖ ਤੌਰ 'ਤੇ ਹਿੰਦੂ ਵੀਰਾਂ ਦਾ ਤਿਉਹਾਰ ਹੈ।
ਠੀਕ ਹੈ ਜੀ।
ਧਾਗੇ ਦੀ ਮਾਨਤਾ ਸਿੱਖ ਧਰਮ ਵਿੱਚ ਕਦਾਚਿਤ ਹੈ ਨਹੀਂ।
ਹੂੰ
ਧਾਗੇ ਦਾ ਜ਼ਿਕਰ ਸਾਡੇ ਕਿਸੇ ਵੀ ਗ੍ਰੰਥ ਵਿੱਚ ਜੇ ਕਿਸੇ ਮੈਂ ਤੇ ਪੜ੍ਹਿਆ ਨਹੀਂ, ਜੇ ਕਿਸੇ ਨੇ ਪੜ੍ਹਿਆ ਤੇ ਉਹ ਕਿਰਪਾ ਕਰਕੇ ਮੈਨੂੰ ਵੀ ਦੱਸਣ ਦਾ ਯਤਨ ਕਰੇ ਵੀ ਕਿੱਥੇ ਧਾਗੇ ਦਾ ਜ਼ਿਕਰ ਹੈ।
ਹੂੰ ਮੈਨੂੰ ਵੀ ਮੈਨੂੰ ਵੀ ਹਾਂਜੀ।
ਠੀਕ ਹੈ ਜੀ, ਹਾਂਜੀ, ਕਿਉਂਕਿ ਧਾਗੇ ਦਾ ਜ਼ਿਕਰ ਤੇ ਕਿਤੇ ਕੀਤਾ ਹੀ ਨਹੀਂ ਮਹਾਰਾਜ ਨੇ।
ਹੂੰ
ਠੀਕ ਹੈ ਜੀ, ਜੇ ਚਲੋ ਕਈ ਇੱਥੇ ਰੈਫਰ ਕਰ ਦਿੰਦੇ ਆ ਵੀ ਨਹੀਂ ਜੀ ਜਨੇਊ ਦੀ, ਵੇਖੋ ਜੀ ਜਨੇਊ ਜਦੋਂ ਜਨੇਊ ਦੀ ਗੱਲ ਚੱਲੀ ਆ ਨਾ, ਮਹਾਰਾਜ ਨੇ ਬਕਾਇਦਾ ਪਾਵਨ ਗੁਰਬਾਣੀ ਦਾ ਸ਼ਬਦ ਦਰਜ ਕੀਤਾ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤਵਟ, ਇਹੋ ਜਨੇਊ ਜੀ ਕਾ ਹਈ ਤਾਂ ਪਾਂਡੇ ਕਾ।
ਹੂੰ ਹੂੰ
ਧਾਗੇ ਦਾ ਜ਼ਿਕਰ ਨਹੀਂ ਕਿਤੇ ਕੀਤਾ।
ਹੂੰ
ਉੱਥੇ ਰਹਿਤਨਾਮਿਆਂ ਦੇ ਵਚਨ ਨੇ, ਜੋ ਸਿੱਖ ਗਲ ਮੈਂ ਤਾਗਾ ਮੇਲੈ, ਚੌਪੜ ਬਾਜੀ ਗਨਕਾ ਖੇਲੈ, ਜਨਮ ਸਵਾਨ। ਉੱਥੇ ਬਚਨ ਭਾਈ ਪ੍ਰਹਿਲਾਦ ਜੀ ਨੇ ਲਿਖੇ ਨੇ, ਕਹਿੰਦੇ ਵੀ ਜਿਹੜਾ ਗਲ 'ਚ ਧਾਗਾ ਪਾਉਂਦਾ ਏ, ਚੌਪੜ ਖੇਡਦਾ ਏ, ਗਨਕਾ ਦੇ ਦੁਆਰੇ 'ਤੇ ਜਾਂਦਾ ਏ, ਕਰੋੜਾਂ ਜਨਮ ਉਹ ਉਹਨੂੰ ਕੁੱਤੇ ਦੇ ਲੈਣੇ ਪੈਣਗੇ।
ਹੂੰ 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 ਵਾਹਿਗੁਰੂ।
ਹੂੰ।
ਠੀਕ ਹੈ ਜੀ। ਕਿਉਂ? ਉਹਦਾ ਕਾਰਨ ਉਹਦਾ ਕਾਰਨ ਇਹ ਆ ਵੀ ਉਹ ਆਪਣੀ ਮਨ ਦੀ ਖੋਟ ਆਪਣੇ ਬੁਰੇ ਕਰਮ ਰਾਹੀਂ ਆਪ ਕਮਾ ਰਿਹਾ।
ਹੂੰ।
ਹੁਣ ਜਿਹੜੀ ਗੱਲ ਤੁਸੀਂ ਕੀਤੀ ਆ ਵੀ ਦਲੀਲ ਦਿੰਦੇ ਵੀ ਬੇਬੇ ਨਾਨਕੀ ਨੇ ਗੁਰੂ ਨਾਨਕ ਸਾਹਿਬ ਨੂੰ ਰੱਖੜੀ ਬੰਨੀ, ਉਹ ਫੋਟੋ ਸਾਡੇ ਸਾਹਮਣੇ ਰੱਖੀ ਜਾਂਦੀ ਏ।
ਰੱਖੜੀ ਬੰਨੀ। ਹਾਂ।
ਆਪ ਜੀ ਉਹ ਫੋਟੋ ਦੇ ਧਿਆਨ ਦੇ ਨਾਲ ਦਰਸ਼ਨ ਕਰਿਓ, ਉਹਨੂੰ ਫੋਟੋ ਨੂੰ ਦੇਖਿਓ ਧਿਆਨ ਦੇ ਨਾਲ, ਉਹਦੇ 'ਚ ਗੁਰੂ ਨਾਨਕ ਸਾਹਿਬ ਦਾ ਦਾੜਾ ਬਿਲਕੁਲ ਚਿੱਟਾ ਏ, ਹਨਾ।
ਹੂੰ। ਹੂੰ।
ਜਦ ਕਿ ਬੇਬੇ ਨਾਨਕੀ ਜੀ ਪੰਦਰਾਂ ਸੌ ਅਠਾਰਾਂ ਈਸਵੀ ਨੂੰ ਅਕਾਲ ਚਲਾਣਾ ਕਰ ਜਾਂਦੇ ਨੇ।
ਬਿਲਕੁਲ।
ਠੀਕ ਹੈ ਜੀ, ਪੰਦਰਾਂ ਸੌ ਅਠਾਰਾਂ ਨੂੰ ਅਕਾਲ ਚਲਾਣਾ ਕਰ ਜਾਂਦੇ ਨੇ। ਕੀ ਉਸ ਸਮੇਂ ਗੁਰੂ ਨਾਨਕ ਸਾਹਿਬ ਦੀ ਉਮਰ ਸੱਤਰ ਵਰ੍ਹਿਆਂ ਦੀ ਸੀ?
ਹੂੰ।
ਠੀਕ ਹੈ ਜੀ। ਅਗਲੇ ਪਾਸੇ ਜੇਕਰ ਵੇਖੋ ਜੀ, ਅਨੇਕਾਂ ਤਸਵੀਰਾਂ ਨੇ ਸਾਡੇ ਕੋਲ, ਜਨਮ ਸਾਖੀਆਂ ਪੜ੍ਹੋ, ਬਕਾਇਦਾ ਉਹਦੇ ਵਿੱਚ ਤਸਵੀਰਾਂ ਲੱਗੀਆਂ ਹੋਈਆਂ ਨੇ।
ਹੂੰ।
ਮਹਾਰਾਜ ਨੇ ਪੱਥਰ ਨੂੰ ਪੰਜਾ ਲਾਇਆ, ਤਸਵੀਰ ਬਣੀ ਹੈ, ਬਕਾਇਦਾ ਉਹਦਾ ਇਤਿਹਾਸ ਦਰਜ ਹੈ।
ਹੂੰ। ਗੁਰਦੁਆਰਾ ਸਾਹਿਬ ਵੀ ਆ ਸਾਡੇ ਕੋਲ, ਨਿਸ਼ ਪੱਥਰ ਵੀ ਮੌਜੂਦ ਆ।
ਗੁਰਦੁਆਰਾ ਸਾਹਿਬ ਸਾਡੇ ਕੋਲ, ਹਾਂ, ਪੱਥਰ ਸਾਰਾ ਕੁਝ ਮੌਜੂਦ ਹੈ।
ਹੂੰ।
ਜੇਕਰ ਕੋਈ ਘਟਨਾ ਘਟੀ ਏ, ਉਹਦੀ ਕੋਈ ਤਸਵੀਰ ਬਣੀ ਹੈ ਤੇ ਬਕਾਇਦਾ ਸਾਡੇ ਕੋਲ ਇਤਿਹਾਸ ਮੌਜੂਦ ਹੈ।
ਹੂੰ।
ਜੇਕਰ ਉਹ ਫੋਟੋ ਸਾਡੇ ਸਾਹਮਣੇ ਆਈ ਹੈ ਰੱਖੜੀ ਵਾਲੀ, ਤੇ ਉਹ ਮੈਂ ਤੇ ਕਿਤੇ ਸਾਖੀ ਪੜ੍ਹੀ ਨਹੀਂ ਕਿਤੇ ਇਤਿਹਾਸਿਕ ਗ੍ਰੰਥ ਦੇ ਵਿੱਚ, ਕਿਸੇ ਇਤਿਹਾਸਿਕ ਗ੍ਰੰਥ ਵਿੱਚ ਉਹਦਾ ਜ਼ਿਕਰ ਨਹੀਂ ਹੈਗਾ।
ਹੂੰ। ਹੂੰ। ਹੂੰ।
ਠੀਕ ਹੈ ਜੀ। ਸਮਾਜਿਕ ਤੌਰ 'ਤੇ ਗੱਲ ਕਰਾਂ, ਜਿਹੜੇ ਕਹਿੰਦੇ ਨੇ ਨਹੀਂ ਜੀ ਇਹ ਭੈਣ ਭਾਈ ਦਾ ਪਿਆਰ ਵੱਧਦਾ ਏ, ਕੇਵਲ ਇਹੋ ਤਰੀਕਾ ਰਹਿ ਗਿਆ ਭੈਣ ਭਾਈ ਦੇ ਪਿਆਰ ਵਧਾਉਣ ਦਾ।
ਹੂੰ। ਹਾਂ, ਸਹੀ ਹੈ।
ਦੂਜੀ ਗੱਲ, ਜਿਸ ਭੈਣ ਦਾ ਗੁੱਸਾ ਨਾ ਕਰਿਆ ਜੇ, ਜਿਸ ਭੈਣ ਦਾ ਕੋਈ ਵੀਰ ਹੈ ਹੀ ਨਹੀਂ, ਇਹਦਾ ਮਤਲਬ ਇਹ ਥੋੜ੍ਹੀ ਆ ਵੀ ਮਤਲਬ ਕਿ ਉਹਦੀ ਕੋਈ ਰੱਖਿਆ ਨਹੀਂ ਕਰੂ, ਰੱਖਿਆ ਦੇ ਨਾਲ ਜੁੜਿਆ, raksha bandhan ਕਰਕੇ ਜੋੜਿਆ ਜਾਂਦਾ ਇਹਨੂੰ, ਹਨਾ।
ਹੂੰ। ਹੂੰ। ਹੂੰ।
ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਨੇ ਸ਼ਸਤਰ ਬਖਸ਼ਿਸ਼ ਕੀਤੇ ਸਨ।
ਬਿਲਕੁਲ।
ਸ਼ਸਤਰਾਂ ਦਾ ਦੌਰ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਨੇ ਸਾਡੇ ਸਿੱਖਾਂ ਵਿੱਚ ਉਹ ਪ੍ਰਵਰਤ ਕੀਤਾ। ਮਹਾਰਾਜ ਨੇ ਸਰਬਲੋਹ ਦੇ ਕੜੇ ਬਖਸ਼ਿਸ਼ ਕੀਤੇ ਤੇ ਮਹਾਰਾਜ ਨੇ ਧਾਗੇ, ਜਿਹੜੀ ਮਨੌਤ ਸੀਗੀ ਨਾ ਦੁਨੀਆ ਦੀ, ਧਾਗਾ ਬੰਨ੍ਹ ਕਰਕੇ raksha bandhan ਸਿੱਖਾਂ ਨੂੰ ਵੱਖਰਾ ਸਦਾਨ ਦਿੱਤਾ ਵੀ ਹੱਥ ਵਿੱਚ ਕੜਾ ਪਵਾਇਆ। ਤੇ ਮਹਾਰਾਜ ਕਹਿੰਦੇ ਇਹ ਕੜਾ ਇਸ ਗੱਲ ਦਾ ਪ੍ਰਤੀਕ ਹੈ ਵੀ ਦੁਨੀਆ ਦੇ ਵਿੱਚ ਜਿੰਨੀਆਂ ਵੀ ਭੈਣਾਂ ਨੇ, ਜਿੰਨੀਆਂ ਵੀ ਜਿੰਨੀਆਂ ਵੀ ਭੈਣਾਂ ਨੇ ਉਹਨਾਂ ਦੀ ਰੱਖਿਆ ਤੂੰ ਗਾਂਹ ਅਗਾਂਹ ਹੋ ਕਰਕੇ ਕਰਨੀ। ਤੇ ਸਿੱਖਾਂ ਨੇ ਇਤਿਹਾਸ ਦੁਹਰਾ ਕਰਕੇ ਕੀਤੀ ਵੀ,
ਹੂੰ।
ਸਿੱਖਾਂ ਨੇ ਇਤਿਹਾਸ ਦੁਹਰਾ ਕਰਕੇ ਉਹ ਬਚਨ ਕਮਾਇਆ ਵੀ ਮਹਾਰਾਜ ਸਾਹਿਬ ਜੀ ਦਾ।
ਬਿਲਕੁਲ ਜੀ, ਬਿਲਕੁਲ, ਹਾਂਜੀ।
ਸੋ ਇਸ ਕਰਕੇ ਹੋਰ ਵੀ ਅਨੇਕਾਂ ਇਹਦੇ ਕਾਰਨ ਨੇ। ਜੇਕਰ ਮੈਂ ਹੁਣ ਦੀ ਗੱਲ ਕਰਾਂ ਅਜੋਕੇ ਸਮੇਂ ਦੀ, ਤੇ ਇਹ ਮਾਇਆ ਨੇ ਵੀ ਗੱਲ ਜੁੜਦੀ ਜੇ, ਹਾਂ ਵੀ ਚਾਰ ਚਾਰ ਰੱਖੜੀ ਲੈ ਕੇ ਚੱਲੇ, ਚਾਰ ਚਾਰ ਛਿੱਲੜ ਇਕੱਠੇ ਹੋ ਜਾਣਗੇ, ਮਾਇਆ ਇਕੱਠੀ ਹੋ ਜਾਊਗੀ।
ਹੂੰ। ਹਾਂ।
ਕਿਤੇ ਨਾ ਕਿਤੇ ਇਹ ਗੱਲਾਂ ਸਾਡੇ ਸਮਾਜ ਵਿੱਚ ਪ੍ਰਵਰਤ ਕਰ ਗਈਆਂ। ਵੈਸੇ ਰੱਖੜੀ ਦਾ ਸਿੱਖ ਧਰਮ ਨਾਲ ਕੋਈ ਸੰਬੰਧ ਨਹੀਂ ਆ, ਧਾਗੇ ਦਾ ਕੋਈ ਸੰਬੰਧ ਨਹੀਂ ਆ ਸਾਡੇ ਦੇ ਨਾਲ, ਹਨਾ।
ਕੋਈ ਸੰਬੰਧ ਨਹੀਂ।
ਮੇਰੇ ਉਸਤਾਦ ਜੀ ਤੇ ਬਚਨ ਕਹਿੰਦੇ ਹੁੰਦੇ ਆ, ਸਿੰਘ ਸਾਹਿਬ ਜੀ ਵੀ ਇਹ ਬਚਨ ਆਪ ਜੀ ਨੇ ਸੁਣਿਆ ਹੋਣਾ, ਸਿੰਘ ਸਾਹਿਬ ਗਿਆਨੀ ਜਸਵੰਤ ਸਿੰਘ ਹੋਣਾ ਕੋਲ ਬਚਨ ਸੁਣਿਆ ਹੋਣਾ ਵੀ ਗਿੱਟੇ ਦਾ ਧਾਗਾ ਬੰਨ੍ਹ ਲਿਆ, ਗਲ ਵਿੱਚ ਧਾਗਾ ਪਾ ਲਿਆ।
ਹੂੰ।
ਇਹ ਇਹ ਕਿਉਂ ਬੰਨ੍ਹਦੇ? ਪੁਰਾਣੇ ਸਮੇਂ 'ਚ ਕਹਿੰਦੇ ਅਜਾੜੀ ਸੀ ਨਾ, ਜਿਹੜੇ ਅਜਾੜੀ ਅੱਜ ਵੀ ਤੁਸੀਂ ਵੇਖਿਆ ਕਈ ਨੇ ਲਾਲ ਰੰਗ ਦਾ ਬੱਧਾ ਹੁੰਦਾ, ਕਈ ਨੇ ਕਾਲੇ ਰੰਗ ਦਾ ਬੱਧਾ ਹੁੰਦਾ, ਹਨਾ ਜੀ।
ਹੂੰ। ਹੂੰ। ਹੂੰ।
ਉਹ ਕਹਿੰਦੇ ਵੀ ਜਦੋਂ ਪੁਰਾਣੇ ਸਮੇਂ 'ਚ ਉਜਾੜੀ ਸੀ ਨਾ, ਉਜਾੜੀ ਉਜਾੜੀ ਨੂੰ ਭੇਡਾਂ ਦਾ ਪਤਾ ਨਹੀਂ ਸੀ ਲੱਗਦਾ, ਭੇਡਾਂ ਦਾ ਪਤਾ ਨਹੀਂ ਲੱਗਦਾ ਤੇ ਉਹ ਰੰਗ ਬਰੰਗੇ ਧਾਗੇ ਬੰਨ੍ਹ ਦਿੰਦੇ ਹੁੰਦੇ ਸੀ ਵੀ ਪਤਾ ਲੱਗ ਜਾਂਦਾ ਸੀ ਆ ਕਿਹੜੀ ਭੇਡ ਮੇਰੀ ਆ ਤੇ ਕਿਹੜੀ ਕਿਵੇਂ ਦੀ, ਉਹ ਉਹ ਨਿਸ਼ਾਨੀ ਰੱਖੀ ਜਾਂਦੀ ਸੀ।
ਹੂੰ। ਹਾਂ, ਪਤਾ ਲੱਗ ਜੇ ਕਿਹੜੀ ਭੇਡ ਮੇਰੀ ਤੇ ਕਿਹੜੇ। ਹੂੰ।
ਉਹ ਭੇਡਾਂ ਦੀ ਨਿਆਈਂ ਅੱਜ ਕੱਲ੍ਹ ਕਰਮ ਕਰਦੇ ਆ।
ਹੂੰ। ਹੂੰ।
ਤੇ ਸਿੱਖ ਧਰਮ ਦੇ ਵਿੱਚ ਸਤਿਗੁਰੂ ਸਾਹਿਬ ਜੀ ਨੇ ਕੜੇ ਬਖਸ਼ਿਸ਼ ਕੀਤੇ ਨੇ, ਸ਼ਸਤਰ ਬਖਸ਼ਿਸ਼ ਕੀਤੇ ਨੇ, ਉਹ ਅਸੀਂ ਧਾਰਨ ਕਰੀਏ। ਇੱਕ ਬੇਨਤੀ ਵੀ ਕੜਾ ਸਰਬਲੋਹ ਦਾ ਧਾਰਨ ਕਰਨਾ ਹੈ।
ਹੂੰ। ਹੂੰ।
ਕਈਆਂ ਨੇ ਵੇਖਿਆ ਨਾ ਵੀ ਅੱਜ ਕੱਲ੍ਹ ਕਹਿੰਦੇ ਜੀ ਨਹੀਂ ਜੀ ਮਾਡਰਨ ਆ ਜੀ ਅਸੀਂ ਜੀ ਆ, ਹੈ ਨਾ। ਕਈ ਅੰਮ੍ਰਿਤਧਾਰੀ ਵੀ ਜਿਹੜੇ ਆ ਉਹ ਕੜੇ ਦੇ ਉੱਤੇ ਚਾਂਦੀ, ਹੈ ਨਾ, ਨਾਮ ਲਿਖਵਾਉਂਦੇ ਚਾਂਦੀ ਦੇ ਸੋਨੇ, ਪ- ਪਾਓ ਜਮ ਜਮ ਪਾਓ, ਪਰ ਆਪਣਾ ਨਾ ਤਿਆਗੋ।
ਨਾਮ। ਹੂੰ।
ਪਾਉਣਾ ਅਸੀਂ ਮਨਾ ਨਹੀਂ ਕਰਦੇ, ਪਾਓ ਭਾਈ ਸੋਨਾ ਪਾ ਲਓ, ਚਾਂਦੀ ਪਾ ਲਓ, ਇਤਿਆਦਿਕ ਜੋ ਵੀ ਜਿਵੇਂ ਵੀ ਆ ਤੁਹਾਡਾ ਖੁਸ਼ ਆ, ਪਰ ਆਪਣਾ ਸਰਬਲੋਹ ਨਾ ਤਿਆਗੋ।
ਹੂੰ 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 ਹੂੰ।
ਜਿਵੇਂ ਉਹ ਕਹਿੰਦੇ ਨਾ ਵੀ ਕਹਾਵਤ ਬਣੀ ਆ ਜੀ ਆਇਲਟਸ ਬਹੁਤ ਕਰ ਰਹੇ ਆ, ਅਸੀਂ ਕਹਿੰਦੇ ਨੇ ਵੀ ਅੰਗਰੇਜ਼ੀ ਸਿੱਖਣੀ ਚੰਗੀ ਗੱਲ ਹੈ, ਸਿੱਖੋ, ਪਰ ਪੰਜਾਬੀ ਭੁੱਲਣੀ ਮਾੜੀ ਗੱਲ ਹੈ।
ਹਾਂ। ਹੂੰ। ਮਾੜੀ ਗੱਲ ਆ। ਹੂੰ।
ਠੀਕ ਹੈ ਜੀ। ਐਵੇਂ ਇਹ ਚੀਜ਼ਾਂ ਇੱਦਾਂ ਜੁੜਦੀਆਂ ਨੇ। ਰਹਿਤਨਾਮਿਆਂ ਦੇ ਬਚਨ ਨੇ ਵੀ ਧਾਗੇ ਨਾਲ ਸਾਡਾ ਕੋਈ ਵੀ ਸੰਬੰਧ ਨਹੀਂ ਰੱਖੜੀ ਨਾਲ।
ਹੂੰ।
ਰਹੀ ਗੱਲ teeyan ਦੀ, ਉਹ ਆਹ ਸਾਉਣ ਦਾ ਮਹੀਨਾ ਚੱਲ ਰਿਹਾ ਹੈ, ਇਹਦੇ ਵਿੱਚ ਆਮ ਤੌਰ 'ਤੇ ਜਿਹੜੀਆਂ ਵਿਆਹੀਆਂ ਵਰੀਆਂ ਹੁੰਦੀਆਂ ਨਾ ਕੁੜੀਆਂ, ਜਿਹੜੀਆਂ ਮਾਈਆਂ ਵਿਆਹੀਆਂ ਵਰੀਆਂ, ਉਹ ਅਕਸਰ ਆਪਣੇ ਸਹੁਰੇ ਘਰ ਨੂੰ ਛੱਡ ਕੇ ਪੇਕੇ ਘਰ ਆ ਜਾਂਦੀਆਂ।
ਹੂੰ। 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 ਹੂੰ।
ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਉਹਨਾਂ ਨੇ ਕਥਾ ਕੀਤੀ।
ਹੂੰ।
ਉਸ ਕਥਾ ਦੇ ਵਿੱਚ ਉਹਨਾਂ ਦੱਸਿਆ ਇਹਦਾ ਸਾਰਾ ਇਤਿਹਾਸ ਵੀ ਇਹਦਾ ਇਤਿਹਾਸ ਕੀ ਹੈ teeyan ਦਾ।
ਜੀ। ਹੂੰ।
ਉਹ ਕਹਿੰਦੇ ਵੀ ਜਦੋਂ ਆ ਜਾਂਦੀਆਂ ਨੇ ਸਾਉਣ ਦੇ ਮਹੀਨੇ ਦੇ ਵਿੱਚ ਇੱਕ ਦਿਨ ਚੁਣਿਆ ਜਾਂਦਾ, ਠੀਕ ਹੈ ਜੀ, ਜਿਸ ਸਮੇਂ ਸਾਰੀਆਂ ਔਰਤਾਂ ਇੱਕ ਥਾਂ 'ਤੇ ਇਕੱਠੀਆਂ ਹੁੰਦੀਆਂ, ਫਿਰ ਇੱਕ ਦੂਜੇ ਨੂੰ ਗੰਦੀਆਂ ਗਾਲਾਂ ਕੱਢਦੀਆਂ, ਫਿਰ ਉੱਥੇ ਗਿੱਧੇ ਪਾਉਂਦੀਆਂ, ਫਿਰ ਉੱਥੇ ਬੋਲੀਆਂ ਪਾਉਂਦੀਆਂ, ਬੋਲੀਆਂ ਵੀ ਮਾਰਦੀਆਂ, ਅਤੇ ਫਿਰ ਉੱਥੇ ਜਿਹੜੇ ਉਹਨਾਂ ਦੇ ਭੈਣ ਭੈਣਾਂ ਦੇ ਭਾਈ ਨੇ ਜਿਹੜੇ ਉੱਥੇ ਖਲੋ ਕਰਕੇ ਇਹ ਦਲੀਲਬਾਜ਼ੀ ਕਰਦੇ ਨੇ ਵੀ ਅੱਜ ਤੇਰੀ ਭੈਣ ਵਾਹਵਾ ਨੱਚੀ, ਅੱਜ ਤੇਰੀ ਭੈਣ ਵਾਹਵਾ ਨੱਚੀ।
ਹੂੰ।
ਦੱਸੋ ਇਹ ਕਿੱਥੋਂ ਸਿੱਖਾਂ ਦਾ ਕਲਚਰ ਹੈ?
ਹੂੰ।
ਉਹਨਾਂ ਨੇ ਇਹਦਾ ਇਤਿਹਾਸ ਦੱਸਿਆ ਵੀ ਇਹ ਸ਼ੁਰੂ ਕਿੱਥੋਂ ਹੋਈਆਂ।
ਹਾਂਜੀ।
ਅਸਲ 'ਚ ਤੀ ਨਾਮ ਇਸਤਰੀ ਦਾ ਹੈ ਅਤੇ ਤੀਵੀਂ ਨਾਮ ਮਾਲਵੇ ਦਾ ਸ਼ਬਦ ਹੈ।
ਹੂੰ। ਹੂੰ।
ਮਾਲਵੇ 'ਚ ਇਸਤਰੀ ਨੂੰ ਤੀਵੀਂ ਆਖਿਆ ਜਾਂਦਾ।
ਹੂੰ।
ਉਹ ਕਹਿੰਦੇ ਇਹ ਉੱਧਰੋਂ ਸ਼ਬਦ ਆਇਆ, ਉੱਥੋਂ ਸ਼ਬਦ ਲਿਆ ਗਿਆ। ਪੁਰਾਤਨ ਸਮੇਂ ਦੇ ਵਿੱਚ ਮੁਗਲਾਂ ਦੇ ਸਮੇਂ, ਜਦੋਂ ਮੁਗਲਾਂ ਦਾ ਰਾਜ ਸੀ, ਉਸ ਸਮੇਂ ਮੁਗਲ ਐਵੇਂ ਕਰਦੇ ਸੀਗੇ ਵੀ ਸਾਰੇ ਪਿੰਡ ਨੂੰ ਘੇਰਾ ਪਾ ਲੈਣਾ, ਪੰਜਾਹ ਸਾਲ ਤੋਂ ਥੱਲੇ ਦੀਆਂ ਜਿੰਨੀਆਂ ਵੀ ਔਰਤਾਂ ਸਨ ਉਹਨਾਂ ਨੂੰ ਪਿੰਡ ਵਿੱਚ ਇੱਕ ਥਾਂ 'ਤੇ ਇਕੱਤਰ ਕਰਨਾ,
ਹੂੰ।
ਇਕੱਤਰ ਕਰਕੇ ਫਿਰ ਉਹਨਾਂ ਨੂੰ ਉੱਥੇ ਨਚਾਉਣਾ, ਉਹਨਾਂ ਦੀ ਬੇਪਤੀ ਕਰਨੀ, ਨਚਾਉਣਾ, ਉਹਨਾਂ ਦੀ ਬੇਪਤੀ ਕਰਨੀ ਉੱਥੇ, ਅਤੇ ਜਿਹੜੀ ਵੀ ਚੰਗੀ ਲੱਗ ਜਾਣੀ ਉਹਨੂੰ ਬੰਨ੍ਹ ਕੇ ਅਤੇ ਨਾਲ ਲੈ ਕਰਕੇ ਅਤੇ ਆਪਣੀ ਬੇਗਮ ਬਣਾ ਲੈਣਾ।
ਹੂੰ।
ਐਵੇਂ ਇਸਤਰੀਆਂ ਦੀ ਬੇਪਤੀ ਕਰਦੇ ਸਨ ਅਤੇ ਉਹੀ ਕੁਰੀਤੀ ਅੱਜ ਏ।
ਐਵੇਂ ਹੀ ਹੁੰਦਾ ਨਾ ਜੀ।
ਹੂੰ ਹੂੰ
ਅਜੋਕੇ ਸਮੇਂ ਵਿੱਚ ਕਈ ਬੜੀ ਦਲੀਲਬਾਜ਼ੀ, ਨਹੀਂ ਜੀ ਹੁਣ ਕਿਹੜਾ ਮੁਗਲਾਂ ਦਾ ਰਾਜ ਹੈ, ਹੁਣ ਕਿਹੜਾ ਕੋਈ ਚੁੱਕ ਕੇ ਲੈ ਚੱਲਿਆ। ਹੁਣ ਵੇਖੋ ਜੀ, ਅਜੋਕੇ ਸਮੇਂ ਸਮਾਜ ਦੀ ਹਾਲਤ ਕਾਮ ਬਿਰਤੀ ਕਰਕੇ ਇੰਨੀ ਗਰਕ ਚੁੱਕੀ ਹੈ, ਤੀਆਂ ਲੱਗੀਆਂ ਵੀ ਹੈ, ਚਾਰ ਇਸਤਰੀਆਂ ਉੱਥੇ ਬਹਿ ਕਰਕੇ ਔਰਤਾਂ ਨੱਚਦੀਆਂ ਟੱਪਦੀਆਂ ਗਿੱਧਾ ਪਾਉਂਦੀਆਂ ਨੇ ਤੇ ਅਗਲੇ ਬਨੇਰਿਆਂ 'ਤੇ ਚੜ੍ਹ ਚੜ੍ਹ ਕੇ ਮੁੰਡੇ ਵੇਖਦੇ ਨੇ ਤੇ ਸਟੇਟਮੈਂਟ ਕੀ ਹੁੰਦੀ ਹੈ, ਅੱਜ ਆਓ ਵਾ ਅੱਜ ਆਓ ਵਾਵਾ ਨੱਚੀਓ ਤੇ ਅੱਜ ਆਓ ਵਾਵਾ ਨੱਚੀਓ, ਅੱਜ ਫਲਾਣੇ ਦੀ ਭੈਣ ਨੇ ਬੜਾ ਲੱਕ ਹਿਲਾਇਆ।
ਹੂੰ ਹੂੰ
ਪਹਿਲਾਂ ਹੀ ਬੇਨਤੀ ਕਰ ਚੁੱਕੇ ਹਾਂ ਵੀ ਇਸ ਨੱਚਣ ਟੱਪਣ ਨੂੰ ਸਿੱਖੀ ਵਿੱਚ ਕਿਤੇ ਥਾਂ ਨਹੀਂ। ਇਹ ਬਹੁਤ ਵੱਡੀ ਕੁਰੀਤੀ ਹੈ ਜੋ ਸਮਾਜ ਵਿੱਚ ਪ੍ਰ ਪ੍ਰਵਿਰਤ ਕਰਦੀ। ਵੱਡੇ ਮਹਾਂਪੁਰਖ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਕਥਾ ਦੇ ਵਿੱਚ ਇਸ ਗੱਲ ਦਾ ਜ਼ਿਕਰ ਕਰਦੇ ਨੇ ਤੇ ਬਹੁਤ ਵੱਡੀ ਕੁਰੀਤੀ ਹੈ ਇਹ ਜਿਹੜੀ ਸਮਾਜ ਵਿੱਚ ਪ੍ਰਵਿਰਤ ਕਰ ਗਈ।
ਹੂੰ
ਗਿੱਧਾ ਤੇ ਭੰਗੜਾ ਪੰਜਾਬੀ ਕਲਚਰ ਤੇ ਹੋ ਸਕਦਾ, ਪਰ ਸਿੱਖਾਂ ਦਾ ਕਲਚਰ ਨਹੀਂ ਹੋ ਸਕਦਾ।
ਹੂੰ
ਠੀਕ ਹੈ ਜੀ। ਆਮ ਤੌਰ 'ਤੇ ਇਹ ਵੇਖਿਓ ਆਹ ਸਕੂਲਾਂ ਦੇ ਵਿੱਚ ਆਹ ਸਕੂਲਾਂ ਦੇ ਵਿੱਚ ਆਹ ਮਹੀਨਾ ਚੱਲ ਰਿਹਾ, ਸਕੂਲਾਂ ਦੇ ਵਿੱਚ ਵੇਖਿਆ ਇਹ ਵੱਡੇ ਪੱਧਰ ਦੇ ਉੱਤੇ ਇਹ ਸਿਸਟਮ ਇਹਨਾਂ ਨੇ ਕਰਨਾ ਹੈ।
ਹੂੰ ਹੂੰ ਹੂੰ
ਹਾਂਜੀ, ਤੀਆਂ ਆਈਆਂ, ਚਲੋ ਜੀ ਚਾਰ ਦਿਨ ਕੁੜੀਆਂ ਹੱਸ ਖੇਡ ਲੈਂਦੀਆਂ ਨੇ। ਕੀ ਹੱਸਣ ਖੇਡਣ ਨੂੰ ਇਹੋ ਚੀਜ਼ਾਂ ਰਹਿ ਗਈਆਂ ਨੇ?
ਹੂੰ
ਜਿਸ ਗੱਲ ਦੀ ਗੁਰੂ ਸਾਹਿਬ ਨੇ ਮਨਾਹੀ ਕੀਤੀ ਹੋਵੇ, ਤੁਸੀਂ ਉਹ ਗੱਲ ਕਰੋ, ਉਸ ਗੱਲ ਨੂੰ ਅਮਲੀ ਰੂਪ ਦਿਓ ਤੇ ਫੇਰ ਕਵੇ ਫੇਰ ਇਹ ਬਚਨ ਕਹੋ ਵੀ ਗੁਰੂ ਸਾਡੇ 'ਤੇ ਰਹਿਮਤ ਕਰੇ, ਕਦਾਂਚਿਤ ਇਹ ਸੰਭਵ ਨਹੀਂ।
ਹੂੰ। ਮੈਂ ਨਾ ਪਿੰਡ 'ਚ, ਆਪਣਾ ਪਿੰਡ ਆ ਤਰਨ ਤਾਰਨ ਵਾਲੇ ਪਾਸੇ, ਇੱਦਾਂ ਮੇਰੀ ਮੇਰੀ ਆਦਤ ਆ, ਮੈਂ ਜਦੋਂ ਪਿੰਡ 'ਚ ਚਾਰ ਬਜ਼ੁਰਗ ਬੈਠੇ ਹੋਣ ਨਾ, ਮੈਂ ਵਿੱਚ ਜਾ ਕੇ ਬੈਠਦਾ ਹੁੰਦਾ ਵੀ ਕੋਈ ਸਿਆਣੀ ਗੱਲ ਕਰਨਗੇ, ਕੋਈ ਸਿੱਖਣ ਨੂੰ ਮਿਲੂਗਾ ਹੈ ਨਾ, ਉਹਨਾਂ ਕੋਲੋਂ ਕੋਈ ਇਤਿਹਾਸ ਦੀ ਗੱਲ ਸੁਣਾਂਗੇ।
ਹਾਂਜੀ
ਮੇਰਾ ਬਹੁਤ ਮਨ ਹੁੰਦਾ, ਮੈਂ ਇੱਦਾਂ ਹੀ ਆਪਣੇ ਪਿੰਡ 'ਚ ਬਜ਼ੁਰਗਾਂ 'ਚ ਬੈਠਾ ਅਤੇ ਹੁਣ ਪਿੰਡ ਦੇ ਨੌਜਵਾਨ ਕੋਈ ਸ਼ਰਾਰਤੀ ਵੀ ਆ ਅਤੇ ਉਹ ਬਜ਼ੁਰਗਾਂ ਨੂੰ ਛੇੜਦੇ ਵੀ ਆ, ਅਤੇ ਉਹ ਇੱਕ ਮੇਰੇ ਵਰਗਾ ਜਿਹੜਾ ਉਹ ਰੀਲਾਂ ਵਿਖਾਉਣ ਡਿਆ ਬਾਪੂ ਨੂੰ, ਬਾਪੂ ਆਹ ਚੈੱਕ ਕਰ ਚੈੱਕ।
ਹਾਂਜੀ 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 ਹਾਂ
ਉਹ ਚਲੋ ਰੀਲਾਂ ਕਿਹੜੀਆਂ ਸੀ, ਉਹ ਜਿੱਥੇ ਕੁੜੀਆਂ ਨੱਚਦੀਆਂ ਨੁੱਚਦੀਆਂ ਵਾਲੀਆਂ ਰੀਲਾਂ ਸੀ ਹੈ ਨਾ।
ਹਾਂ
ਹੁਣ ਉਹ ਬਾਬੇ ਨੇ ਚਲੋ ਚੱਲਣ ਹਾਸਾ ਮਜ਼ਾਕ ਡਿਆ ਸੀ ਉੱਥੇ, ਠੀਕ ਹੈ, ਪਰ ਬਾਬੇ ਨੇ ਹਾਸੇ ਮਜ਼ਾਕ 'ਚ ਗੱਲ ਬੜੀ ਸੋਹਣੀ ਕਹੀ ਉੱਥੇ ਇੱਕ।
ਹੂੰ ਹੂੰ
ਕਹਿੰਦਾ ਪੁੱਤ ਜਿਹੜੀਆਂ ਚੀਜ਼ਾਂ ਵਿਖਾਉਣ ਡਿਆ ਨਾ ਮੈਨੂੰ, ਕਹਿੰਦਾ ਕਿਸੇ ਟਾਈਮ ਰਾਜੇ ਮਹਾਰਾਜੇ ਇਹ ਚੀਜ਼ਾਂ ਵੇਖਣ ਵਾਸਤੇ ਨਾ ਆਪਣਾ ਰਾਜ ਛੱਡ ਦਿੰਦੇ ਸੀ, ਗਲਾਂ 'ਚੋਂ ਹਾਰ ਲਾਹ ਲਾ ਦਿੰਦੇ ਹੁੰਦੇ ਸੀ, ਨਰਤਕੀਆਂ ਨਾਚੀਆਂ ਹੁੰਦੀਆਂ ਜਿਹੜੀਆਂ ਉਹ ਕਰਦੀਆਂ ਹੁੰਦੀਆਂ ਸੀ ਪਹਿਲਾਂ ਰਾਜੇ ਮਹਾਰਾਜੇ ਨਾਚ ਵੇਂਹਦੇ ਹੁੰਦੇ ਸੀ।
ਹੂੰ ਹੂੰ
ਅਤੇ ਕਹਿੰਦੇ ਅੱਜ ਕੱਲ੍ਹ ਲੋਕੀ ਸ਼ਰੇਆਮ ਹੀ ਕਰੀ ਜਾਂਦੇ, ਵੇਖੀ ਜਾਂਦੇ, ਠੀਕ ਹੈ।
ਉਹੀ ਨਾ, ਇਹ ਪ੍ਰਵਿਰਤੀ ਬਣ ਚੁੱਕੀ ਆ ਸਮਾਜ ਦੀ।
ਹੂੰ
ਆਪਾਂ ਪਹਿਲਾਂ ਵੀ ਇਹ ਗੱਲ ਕਰ ਚੁੱਕੇ ਹਾਂ ਵੀ ਇਹ ਸਾਰੀ ਖੇਡ ਮਾਇਆ ਦੀ।
ਹਾਂ, ਉਹ ਨਾ
ਫਿਰ ਗੱਲ ਉੱਥੇ ਆਣ ਕੇ ਡਿੱਗਦੀ ਆ ਵੀ ਮਾਇਆ ਤੇ ਕੰਜਰਾਂ ਕੋ ਵੀ ਬਥੇਰੀ ਆ।
ਹਾਂ ਹਾਂ ਉਹ ਬਾਪੂ ਆਂਦਾ ਹੁੰਦਾ ਰਾਜੇ ਮਹਾਰਾਜੇ ਇਸ ਚੀ ਇਹ ਚੀਜ਼ਾਂ ਵੇਖਣ ਵਾਸਤੇ ਨਾ ਕਹਿੰਦਾ ਅਤੇ ਮਤਲਬ ਸੋਨਾ ਦਾਨ ਕਰ ਦਿੰਦੇ, ਸੋਹਣੇ ਸੋਹਣੇ ਹਾਰ ਲਟਾ ਦਿੰਦੇ ਆਪਣੇ, ਕਹਿੰਦਾ ਅੱਜ ਲੋਕੀ ਫਰੀ ਦਿਖਾਈ ਜਾਂਦੇ।
ਠੀਕ ਹੈ ਜੀ। ਹੂੰ ਬਿਲਕੁਲ ਫਰੀ ਦਿਖਾਈ ਜਾਂਦੇ। ਵੇਖੋ, ਮਹਾਰਾਜਾ ਰਣਜੀਤ ਸਿੰਘ ਸਾਹਿਬ ਨੇ ਮੁਜਰਾ ਦੇਖਿਆ, ਇਹੋ ਚੀਜ਼ ਵੇਖੀ ਨਾ ਉਹਨੇ ਵੀ ਵੇਖਿਆ।
ਠੀਕ ਹੈ। ਹਾਂਜੀ। ਹੂੰ
ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਜੀ ਨੇ ਕੋਰੜਿਆਂ ਦੀ ਸਜ਼ਾ ਲਾਈ, ਬਚਨ ਕੀਤਾ ਅੱਜ ਤੋਂ ਤੇਰੀ ਸੱਚਖੰਡ ਸਾਹਿਬ ਅਰਦਾਸ ਨਹੀਂ ਹੋਵੇਗੀ।
ਹੂੰ ਹੂੰ
ਸਿੱਖਾਂ ਦਾ ਮਹਾਰਾਜਾ ਮਹਾਰਾਜਾ ਰਣਜੀਤ ਸਿੰਘ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਜੀ, ਉਹਨਾਂ ਨੇ ਹੁਕਮ ਕਰ ਦਿੱਤਾ ਵੀ ਮਹਾਰਾਜਾ ਅੱਜ ਤੋਂ ਤੇਰੀ ਸੱਚਖੰਡ ਅਰਦਾਸ ਨਹੀਂ ਹੋਵੇਗੀ।
ਹੂੰ ਹਾਂਜੀ। ਹੂੰ
ਉਹਦਾ ਕੀ ਕਾਰਨ? ਤੂੰ ਮੁਜਰਾ ਵੇਖ ਕੇ ਆਇਆ।
ਹੂੰ
ਇੱਥੇ ਕੋਈ ਧੀ ਨਹੀਂ, ਉੱਥੇ ਧੀ ਨੱਚ ਰਹੀ ਆ, ਉੱਥੇ ਪਿਓ ਨੱਚ ਰਿਹਾ, ਉੱਥੇ ਭਰਾ ਨੱਚ ਰਿਹਾ, ਤੇ ਗਾਣਾ ਆਸ਼ਕ ਆਸ਼ਕੀ ਵਾਲਾ,
ਹੂੰ। ਤੇ ਇਸ਼ਾਰੇ ਵੀ ਭੈਣ ਵੱਲ ਮਾਂ ਵੱਲ ਹੀ ਕਰਕੇ ਕਰ।
ਹਾਂ ਭੈਣ ਨਾਲ ਮਾਰ ਕੇ ਕਰਨਾ।
ਹਾਂ।
ਇਹ ਕਿੱਥੋਂ ਦਾ ਕਲਚਰ ਹੈ ਸਿੱਖਾਂ ਦਾ?
ਸਹੀ ਆ। ਮੈਂ ਤਾਂ ਅੱਗੇ ਇੱਕ ਦਿਨ ਕੋਈ ਰੀਲ ਵੇਖਣ ਡਿਆ ਕਿ ਜਿਹਨੂੰ ਕਿਸੇ ਟਾਈਮ ਦੇ ਵਿੱਚ ਆਪਾਂ ਐਮ ਐਮ ਐਸ ਕਹਿੰਦੇ ਹੁੰਦੇ ਨਾ, ਕੋਈ ਮਾੜੀ ਜਿਹੀ ਮੋਟੀ ਕੋਈ ਉਹੋ ਜਿਹੀ ਵੀਡੀਓ ਆ ਜਾਣੀ, ਕਹਿਣਾ ਯਾਰ ਇਹ ਤਾਂ ਐਮ ਐਮ ਐਸ ਆ, ਇਹ ਡਿਲੀਟ ਕਰੋ ਜਾਂ ਰੱਖਿਓ ਨਾ ਫੋਨ 'ਚ ਨਾ।
ਹਾਂਜੀ ਹਾਂਜੀ। ਹੂੰ ਹੂੰ
ਅੱਜ ਇੰਸਟਾਗ੍ਰਾਮ 'ਤੇ ਉਹ ਆਮ ਹੋ ਗਿਆ ਰੀਲਾਂ ਦੇ ਰੂਪ 'ਚ,
ਬਿਲਕੁਲ ਬਿਲਕੁਲ ਜੀ। ਇਹ
ਚਾਹੇ ਉਹ ਕੋਈ ਕਪਲ ਆ, ਚਾਹੇ ਮੈਰਿਡ ਕਪਲ ਵਾਲਿਆਂ ਜ਼ਿਆਦਾ ਗੰਦ ਪਾਇਆ ਮੈਨੂੰ ਲੱਗਦਾ।
ਹਾਂਜੀ ਹਾਂਜੀ ਉਹੀ ਨਾ, ਮੈਂ ਪਿੱਛੇ ਜਿਹੇ ਵੇਖਦਾ ਸਾਂ, ਇੱਕ ਸਰਦਾਰ ਸਰਦਾਰ ਸੀ, ਦਾੜਾ ਰੱਖਿਆ, ਪੱਗ ਉਹਨਾਂ ਬੱਧੀ ਹੈ ਨਾ, ਚਲੋ ਆਨੰਦ ਆਨੰਦ ਕਾਰਜ ਕਰਾਏ ਉਹਨਾਂ ਨੇ ਨਾ, ਉਹ ਦੱਸ ਰਹੇ ਸੀ ਆਪਣੀ ਬੈਕ ਹੈ ਨਾ, ਬੈਕ ਸਟੋਰੀ ਦੱਸ ਰਹੇ ਸੀ, ਅਤੇ ਅਸੀਂ ਗੁਰੂ ਘਰ ਜਾਂਦੇ, ਅਸੀਂ ਸੇਵਾ ਉੱਥੇ ਕਰਦੇ, ਉੱਥੇ ਸਾਡਾ ਮੇਲ ਹੋ ਗਿਆ, ਅਸੀਂ ਉੱਥੇ ਮਿਲਣਾ।
ਹੂੰ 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 ਹੂੰ
ਮੈਨੂੰ ਬੜੀ ਹੈਰਾਨੀ ਹੋਈ ਵੀ ਸਿਰ 'ਤੇ ਦਸਤਾਰ ਹੈ, ਮੁੱਖ 'ਤੇ ਸੋਹਣਾ ਦਾੜਾ ਹੈ, ਅਤੇ ਤੂੰ ਕੀ ਮੈਸੇਜ ਦੇ ਰਿਹਾ ਆ ਵੀ ਅਸੀਂ ਗੁਰੂ ਘਰ ਗਏ, ਉੱਥੇ ਅਸੀਂ ਮਿਲਦੇ ਰਹੇ, ਉੱਥੇ ਅਸੀਂ ਸੇਵਾ ਕਰਦੇ ਰਹੇ, ਉੱਥੇ ਸਾਡਾ ਮਿਲਾਪ ਹੋਇਆ।
ਹੂੰ ਹੂੰ
ਕਿ ਗੁਰੂ ਘਰ ਜਾਣਾ, ਮੈਂ ਪਹਿਲਾਂ ਹੀ ਬੇਨਤੀ ਕੀਤੀ, ਭਾਈ ਗੁਰਦਾਸ ਦੇ ਵਚਨ ਨੇ ਇਹ, ਬਾਹਰ ਕੁਕਰਮ ਕਰੋਗੇ ਤੇ ਸ਼ਾਇਦ ਗੁਰੂ ਦੇ ਦਰ 'ਤੇ ਬਖਸ਼ੇ ਜਾਓਗੇ, ਜੇ ਗੁਰੂ ਘਰ ਕੁਕਰਮ ਕੀਤਾ ਤੇ ਢੋਈ ਕਿਤੇ ਨਹੀਂ ਮਿਲੂਗੀ, ਨਹੀਂ ਮਿਲੇਗੀ।
ਹੂੰ ਹੂੰ
ਕੀ ਗੁਰੂ ਘਰ ਇਹੋ ਕੰਮਾਂ ਵਾਸਤੇ ਰਹਿ ਗਏ ਨੇ?
ਹੂੰ
ਇੱਕ ਨਾਵਲ ਏ ਪੰਜਾਬੀ ਦਾ, ਪਵਿੱਤਰ ਪਾਪੀ, ਅਕਸਰ ਮਸਕੀਨ ਸਾਹਿਬ ਜੀ ਇਹ ਉਦਾਹਰਣ ਦਿੰਦੇ ਹੁੰਦੇ ਆ।
ਹੂੰ
ਅੱਜ ਵੇਖੋ ਸਮਾਜ ਦੇ ਅੰਦਰ, ਉਹ ਨਾਵਲ ਨੂੰ ਕਿਤੇ ਪੜ੍ਹਿਓ ਜੇ, ਬਹੁਤ ਸੋਹਣਾ ਨਾਵਲ ਏ, ਪਵਿੱਤਰਤਾ ਦੇ ਨਾਂ 'ਤੇ ਪਾਪ ਕਮਾਇਆ ਜਾ ਰਿਹਾ।
ਹੂੰ
ਘਰੋਂ ਇਹ ਕਿਹਾ ਜਾਂਦਾ ਵੀ ਅਸੀਂ ਆਹ ਫਲਾਣਾ ਕੰਮ ਕਰ ਚੱਲੇ, ਘਰਦੇ ਵੀ ਕਹਿੰਦੇ ਬਹੁਤ ਸੋਹਣਾ ਕੰਮ ਹੈ, ਕਰ ਆਓ ਜਾ ਕੇ। ਆਮ ਜੀ ਮੈਂ ਸਿੱਧੇ ਸ਼ਬਦਾਂ ਦੇ ਵਿੱਚ ਆਖਾਂ ਵੀ ਘਰੋਂ ਕਹਿਣਾ ਵੀ ਫਲਾਣੇ ਗੁਰੂ ਘਰ ਜਾ ਰਹੇ ਹਾਂ, ਤੇ ਆਪਣਾ ਸਵਾਰਥ ਪੂਰਾ ਕਰਨ ਵਾਸਤੇ ਨਾਂ ਲਿਆ ਪਵਿੱਤਰਤਾ ਦਾ, ਤੇ ਪਵਿੱਤਰਤਾ ਦੇ ਨਾਂ 'ਤੇ ਪਾਪ ਕਮਾਇਆ।
ਹੂੰ ਪਾਪ ਕਮਾਇਆ। ਮੈਂ ਪੜ੍ਹਿਆ ਨਾਵਲ ਨਾਨਕ ਸਿੰਘ ਦਾ ਲਿਖਿਆ, ਮੇਰਾ ਬਹੁਤ ਕਹਿ ਲਓ ਕਿ ਜਿੱਦਾਂ ਫੇਵਰਟ ਆ ਉਹ।
ਹਾਂਜੀ, ਨਾਨਕ ਸਿੰਘ ਦਾ ਲਿਖਿਆ ਆ। ਹਾਂਜੀ,
ਮੈਂ ਮੈਨੂੰ ਕਿਧਰ, ਹਾਲਾਂਕਿ ਮੈਂ ਬਹੁਤ ਵਾਰ ਪੜ੍ਹ ਚੁੱਕਾ, ਪਰ ਮੈਨੂੰ ਮੇਰਾ ਹਰ ਵਾਰ ਜੀਅ ਕਰਦਾ ਕਿ ਨਾਵਲ ਪੜ੍ਹਾਂ ਵੀ ਬਹੁਤ।
ਹਰ ਵਾਰ ਜੀ ਸਾਡਾ ਵੀ, ਅਸੀਂ ਜਦੋਂ ਮੈਂ ਉਹ ਨਾਵਲ ਨੂੰ ਪੜ੍ਹਨ ਬੈਠਦਾ ਨਾ, ਮੈਂ ਇੱਕੋ ਬੈਠਕ ਦੇ ਵਿੱਚ ਉਹ ਨਾਵਲ ਪੜ੍ਹ ਲੈਂਦਾ, ਇੰਨਾ ਇੰਟਰਸਟਿੰਗ ਆ।
ਹਾਂ ਹਾਂ ਹਾਂ।
ਅਤੇ ਇਹ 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 ਜਿਹੜੀ ਪ੍ਰਵਿਰਤੀ ਆ ਨਾ, ਬਿਰਤੀ ਸਮਾਜ ਵਿੱਚ ਪ੍ਰਵਿਰਤ ਕਰ ਚੁੱਕੀ ਆ, ਪਵਿੱਤਰਤਾ ਦੇ ਨਾਂ 'ਤੇ ਪਾਪ ਵਾਲੀ ਗੱਲ ਉਹੀ ਆ ਗਈ ਹੈ ਨਾ।
ਹੂੰ।
ਇਹ ਸਾਰੀਆਂ ਚੀਜ਼ਾਂ ਜਿੰਨੀਆਂ ਵੀ ਚੱਲ ਰਹੀਆਂ ਨੇ, ਇਹ ਇਸੇ ਚੀਜ਼ ਦਾ ਸਿੱਟਾ ਏ।
ਮੈਂ ਤੇ ਕਹਿੰਦਾ ਅੱਜ ਕੱਲ੍ਹ ਦੇ ਮਾਂ ਪਿਓ ਦੀ ਸੋਚ ਪਤਾ ਨਹੀਂ ਕਿੱਦਾਂ ਦੀ ਆ। ਘਰੇ ਚਾਰ ਮਹਿਮਾਨ ਆਉਂਦੇ ਆ ਨਾ, ਤੇ ਆਪਣੇ ਬੱਚਿਆਂ ਨੂੰ ਖੁਦ ਕਹਿਣਗੇ, ਬੇਟਾ ਅੰਕਲ ਨੂੰ ਨੱਚ ਕੇ ਦਿਖਾਓ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਨਾ ਯਾਰ, ਕੀ ਮਤਲਬ ਕੀ ਤੁਸੀਂ ਆਪਣੇ ਬੱਚਿਆਂ ਨੂੰ ਨਚਾਰ ਬਣਾਉਣ ਡੇ?
ਹਾਂ ਹਾਂ, ਵੇਖ ਮੈਂ ਇੱਕ ਬੇਨਤੀ ਹੋਰ ਕਰਾਂ, ਗੁਰਸਿੱਖ ਦਾ ਧਰਮ ਕੀ ਹੈ?
ਹਨਾ।
ਜਿਵੇਂ ਤੁਸੀਂ ਗੱਲ ਕੀਤੀ ਨਾ ਵੀ ਜਿਵੇਂ ਪ੍ਰਾਹੁਣੇ ਗੈਸਟ ਆਉਂਦੇ ਚਾਰ ਘਰ ਦੇ ਵਿੱਚ ਤੇ ਕਹਿੰਦੇ ਬੇਟਾ ਨੱਚ ਕੇ ਵਿਖਾਓ, ਇਹ ਇੱਕ ਇਹ ਵੀ ਗੱਲ ਬੜੀ ਮਸ਼ਹੂਰ ਜੇ, ਲੈ ਆ ਵੇਖਿਆ ਹੀ ਆ ਅਜੇ ਦੋ ਸਾਲਾਂ ਦਾ ਕਿੰਨੀਆਂ ਗਾਲਾਂ ਕੱਢਦਾ, ਵੇ ਕਿੰਨੀਆਂ ਸੋਹਣੀਆਂ ਲੱਗਦੀਆਂ
ਹੂੰ ਹੂੰ ਹੂੰ।
ਹਨਾ, ਤੋਤਲੀ ਜ਼ਬਾਨ 'ਚ ਕਹਿੰਦਾ ਨਾ।
ਆਹੋ, ਵੀ ਤੋਤਲੀ ਜ਼ਬਾਨ 'ਚ ਬੋਲਦਾ ਹਾਂ।
ਇਹ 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 ਜਿਹੜੀ ਗੁਰਸਿੱਖ ਦਾ ਧਰਮ ਕੀ ਹੈ?
ਸਿੱਖ ਸਿੱਖਣੀ ਮਿਲ ਬਹਿ
ਹੂੰ
ਚਰਚਾ ਕਰੇ ਅਪਾਰ।
ਹੂੰ
ਸਿੱਖ ਸਿੱਖਣੀ ਬੈਠੇ ਚਰਚਾ ਕਰੇ, ਸਿੱਖ ਸਿੱਖਣੀ ਮਿਲ ਬਹਿ ਚਰਚਾ ਕਰੇ ਅਪਾਰ, ਚਰਚਾ ਕਰੇ, ਆਪਣੇ ਪੁੱਤ ਨੂੰ ਭਜਨ ਸਿਖਾਵੇ
ਬਿਲਕੁਲ ਜੀ, ਚਰਚਾ ਕਰਨ। ਹੂੰ ਹੂੰ
ਤੇ ਹਰ ਭਜ ਬਾਰੰਬਾਰ, ਪਰਮਾਤਮਾ ਨਾਮ ਬਾਰ-ਬਾਰ ਭਜੇ, ਬਾਰੰਬਾਰ ਬਾਰ ਪ੍ਰਭ ਜਪੀਏ ਪੀ ਅੰਮ੍ਰਿਤ ਮਨ ਤਨ ਤ੍ਰਪੀਏ।
ਹੂੰ ਹੂੰ
ਇਹ ਗੁਰਸਿੱਖ ਤੇ ਸਿੱਖਣੀ ਉਹਦਾ ਇਹ ਕਿਰਦਾਰ ਏ, ਉਹਦਾ ਇਹ ਜੀਵਨ ਏ ਜੋ ਗੁਰੂ ਦੀ ਗੋਦ ਵਿੱਚੋਂ ਪ੍ਰਾਪਤ ਹੁੰਦਾ।
ਹੂੰ ਹੂੰ
ਅੱਜ ਮੈਂ ਗਾਲਾਂ ਹੀ ਸਿਖਾਉਣੀਆਂ ਆ, ਜਿਹੜੀਆਂ ਗਾਲਾਂ ਅੱਜ ਉਹਨੂੰ ਸਿਖਾ ਰਹੇ ਉਹਨੇ ਕੱਲ੍ਹ ਨੂੰ ਤੁਹਾਨੂੰ ਹੀ ਕੱਢਣੀਆਂ।
ਸਹੀ ਗੱਲ ਆ, ਇਹ ਤਾਂ ਹੈ ਹੀ ਆ।
ਜਿਹੜਾ ਨੱਚਣਾ ਟੱਪਣਾ ਉਹਨੂੰ ਸਿਖਾ ਰਹੇ ਜੇ, ਆਉਣ ਵਾਲੇ ਸਮੇਂ 'ਚ ਸਿੱਖ ਤੇ ਨਹੀਂ ਬਣ ਸਕਦਾ, ਨਚਾਰ ਜ਼ਰੂਰ ਬਣ ਜਾਊਗਾ।
ਹੂੰ
ਠੀਕ ਹੈ ਜੀ। ਸਿੱਖ ਦਾ ਧਰਮ ਹੈ ਬੈਠੇ ਚਰਚਾ ਕਰੇ, ਗੁਰਬਾਣੀ ਦੀ ਅਰਥਬੋਧ ਕਰੇ, ਆਪਣੇ ਭੁਝੰਗੀ ਭੁਜੰਗਣ ਨੂੰ ਮਹਾਰਾਜ ਸਾਹਿਬ ਜੀ ਦਾ ਭਜਨ ਸਿਖਾਵੇ ਤੇ ਚਰ ਮਹਾਰਾਜ ਸਾਹਿਬ ਜੀ ਦਾ ਨਾਮ ਬਾਰ-ਬਾਰ ਰੋਜ਼ਾਨਾ ਪੜ੍ਹੇ, ਰੋਜ਼ਾਨਾ ਸੁਣੇ।
ਹੂੰ
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਚਾਰ ਪਹਿਰ ਤੇ ਸੇਵਾ ਤੇ ਜਾਂਦੇ, ਮੈਂ ਨਾਲ ਮੈਂ ਸੰਕੋਚ ਨਹੀਂ ਕਰਦਾ, ਅਸੀਂ ਪਿਆਰ ਨਾਲ ਉਹਨਾਂ ਨੂੰ ਕੈਪਟਨ ਵੀਰ ਜੀ ਕਹਿੰਦੇ ਹਾਂ।
ਹੂੰ ਅੱਛਾ ਜੀ।
ਠੀਕ ਹੈ ਜੀ। ਕੈਪਟਨ ਵੀਰ ਜੀ ਆ, ਸਤਿਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ, ਉਹਨਾਂ ਨੂੰ ਇੱਕ ਭੁਝੰਗੀ ਦੀ ਦਾਤ ਬਖਸ਼ਿਸ਼ ਕੀਤੀ, ਇੱਕ ਭੁਝੰਗਣ ਦੀ ਦਾਤ ਬਖਸ਼ਿਸ਼ ਕੀਤੀ ਹੈ।
ਟਵਿੰਸ ਹੋਏ ਮਤਲਬ?
ਹਾਂਜੀ, ਨਹੀਂ ਨਹੀਂ ਟਵਿੰਸ ਨਹੀਂ, ਵੱਖਰੇ ਵੱਖਰੇ ਆ।
ਟਵਿੰਸ ਹੋਏ ਕਿ ਜਾਂ? ਅੱਛਾ ਠੀਕ ਹੈ, ਹਾਂਜੀ ਹਾਂਜੀ।
ਤੇ ਮਹਾਰਾਜ ਸਾਹਿਬ ਜੀ ਦੀ ਏਡੀ ਅਪਾਰ ਬਖਸ਼ਿਸ਼ ਹੈ ਨਾ, ਉਹਨਾਂ ਸੇ ਅਰਦਾਸ ਹੀ ਕਰਦੇ ਹਾਂ ਆਪਾਂ ਵੀ। ਭੁਝੰਗੀ ਦਾ ਨਾਂ ਹੈ ਸਲੋਕ ਸਿੰਘ ਤੇ ਭੁਝੰਗਣ ਦਾ ਨਾਂ ਹੈ ਜੁਗਾਦ ਕੌਰ।
ਅੱਛਾ ਜੀ। ਹੂੰ
ਤੇ ਉਹ ਭੁਝੰਗੀ ਪੰਜ ਛੇ ਸਾਲ ਦਾ ਹੋਊਗਾ, ਉਹ ਆਪ ਆਉਂਦੇ ਨੇ, ਨਾਲ ਉਹਨਾਂ ਦੀ ਸਿੰਘਣੀ ਆਉਂਦੀ ਹੈ ਤੇ ਨਾਲ ਦੋਵੇਂ ਬੱਚੇ, ਅਜੇ ਬੱਚੀ ਇੱਕ ਮਹੀਨੇ ਦੀ ਹੈ, ਸਵਾ ਪਹਿਰ ਸੇਵਾ ਤੇ ਨਾਲ ਆਉਂਦੇ ਨੇ।
ਹੂੰ
ਤੇ ਉਹ ਭੁਝੰਗੀ ਅਕਾਲ ਤਖਤ ਸਾਹਿਬ ਛੋਟੀ ਬਾਲਟੀ ਛੋਟਾ ਤੌਲੀਆ ਘਰ ਤੋਂ ਲਿਆਉਂਦਾ ਏ ਤੇ ਉੱਥੇ ਮੂਲ ਮੰਤਰ ਦਾ ਜਾਪ ਕਰਦਾ, ਉਹ ਸੇਵਾ ਕਰਦਾ ਏ।
ਹੂੰ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਠੀਕ ਹੈ ਜੀ। ਪਰਸੋਂ ਪਰਸੋਂ ਦੀ ਗੱਲ ਏ ਨਾ, ਪਰਸੋਂ ਦੀ ਗੱਲ, ਅਸੀਂ ਉਹਨੂੰ ਮਿਲੇ, ਬੜੇ ਪਿਆਰ ਨਾਲ ਉਹ ਗੁਰਸਿੱਖ ਮਿਲੇ ਸਾਨੂੰ।
ਹੂੰ
ਤੇ ਉਹ ਕਹਿੰਦੇ ਵੀ ਮੇਰੇ ਵੱਲੋਂ ਕਹਿੰਦੇ ਭਾਈ ਸਾਹਿਬ ਆਏ ਆ ਤੇ ਤੁਸੀਂ ਜਿੰਨਾ ਜਪਜੀ ਸਾਹਿਬ ਦਾ ਪਾਠ ਯਾਦ ਕੀਤਾ ਸੁਣਾਓ।
ਹੂੰ
ਉਹਨੇ ਦੋ ਪੌੜੀਆਂ ਜਪਜੀ ਸਾਹਿਬ ਦੀਆਂ ਸੁਣਾਈਆਂ ਕੰਠ,
ਹੂੰ ਕਿੰਨੀ ਪਿਆਰ ਵਾਲੀ ਰੂਹ ਹੋਊਗੀ ਨਾ ਉਹ, ਕਿੰਨੇ ਮੈਂ ਨਾ ਬੱਚਾ ਅਜੇ।
ਹੈ ਨਾ। ਤੇ ਅਸੀਂ ਤੇ ਅਸੀਂ ਅੱਗੇ ਕਹਿੰਦੇ ਹਾਂ ਵੀ ਉਹਨਾਂ ਦੀ ਛੋਟੀ ਭੁਜੰਗਣ ਏ, ਅਜੇ ਅੱਠ ਦਸ ਮਹੀਨਿਆਂ ਦੀ ਹੋਊਗੀ, ਬੜੀ ਗੱਲ ਦਸ ਮਹੀਨਿਆਂ ਦੀ, ਹਾਂ ਤੁਰਨ ਫਿਰ ਮਾੜੀ ਮੋਟੀ ਤੁਰਦੀ ਫਿਰਦੀ ਹੈ, ਹੈ ਨਾ।
ਹੂੰ ਹੂੰ
ਉਹਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲਾਓ ਨਾ, ਦੋਵੇਂ ਹੱਥ ਜੋੜ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲਿਆ ਤੇ ਨਹੀਂ ਜਾਂਦਾ, ਹੱਥ ਜੋੜਦੇ ਇੱਦਾਂ, ਹੈ ਨਾ, ਵਾਹਿਗੁਰੂ ਬੋਲਦੇ ਆ।
ਹੂੰ ਹਾਂ ਹਾਂ
ਚੁੱਕ ਲਵੋ ਉਹਨਾਂ ਨੂੰ, ਮੈਂ ਮਿਲਾ ਦੂੰਗਾ ਤੁਹਾਨੂੰ, ਤੁਸੀਂ ਚੁੱਕੋਗੇ ਨਾ, ਉਸ ਭੁਜੰਗਣ ਨੂੰ ਚੁੱਕੋਗੇ, ਮੋਢੇ 'ਤੇ ਧਰੋਗੇ ਨਾ, ਆਪਣੇ ਆਪ ਉਹ ਵਾਹਿਗੁਰੂ ਬੋਲੂਗੀ।
ਹੂੰ ਹੂੰ ਅੱਛਾ ਜੀ।
ਇਹ ਗੁਰਸਿੱਖ ਦਾ ਕਿਰਦਾਰ ਹੈ।
ਸਹੀ ਹੈ।
ਸਿੱਖ ਸਿੱਖਣੀ ਮਿਲ ਬਹਿ ਚਰਚਾ ਕਰੇ ਅਪਾਰ, ਭਜਨ ਸਿਖਾਵੇ, ਇਹ ਇਹ ਐਵੇਂ ਭਜਨ ਸਿਖਾਵੇ, ਭਜਨ ਸਿਖਾਵੇ ਆਪਣੇ ਬੱਚਿਆਂ ਨੂੰ, ਭੁਝੰਗਣਾਂ ਨੂੰ, ਭੁਝੰਗੀਆਂ ਨੂੰ, ਤੇ ਹਰ ਭਜ ਬਾਰੰਬਾਰ।
ਹੂੰ
ਇਹ ਗੁਰਸਿੱਖ ਦਾ ਜੀਵਨ ਹੈ। ਅੱਜ ਇਹ ਅਸੀਂ ਰੱਖੜੀਆਂ ਦੇ ਧਾਗੇ ਚੱਕਰਾਂ 'ਚ ਪੈ ਗਏ, ਧਾਗੇ ਤਵੀਤਾਂ ਵਾਲੇ ਤਾਂ ਬੜੇ ਤੁਰੇ ਫਿਰਦੇ ਨੇ। ਉਹ ਕਹਿੰਦੇ ਨਾ ਕੰਨਾ ਮੰਨਾ ਗੁਰ, ਤੂੰ ਮੇਰਾ ਚੇਲਾ ਤੇ ਮੈਂ ਤੇਰਾ ਗੁਰ।
ਹੂੰ ਮੈਂ ਤੇਰਾ ਗੁਰ।
ਇਹ ਤੇ ਬੜਾ ਬੜੇ ਨਾਮਦਾਨ ਬੜੇ ਦਿੰਦੇ ਜੀ। ਉਹ ਨਾਮ ਹੀ ਕਾਹਦਾ ਜਿਹੜਾ ਕਿਸੇ ਨੂੰ ਦਿੱਤਿਆ ਖੰਡਨ ਹੋ ਜਾਵੇ।
ਹੂੰ ਹੂੰ
ਕਲਗੀਧਰ ਪਾਤਸ਼ਾਹ ਨੇ ਅੱਸੀ ਹਜ਼ਾਰ ਦੇ ਇਕੱਠ ਦੇ ਵਿੱਚ ਆਵਾਜ਼ ਮਾਰ ਕੇ ਆਖੀ ਵੀ ਸੀਸ ਚਾਹੀਦਾ ਹੈ। ਲੋਕ ਛਿਪ ਕੇ ਕੋਈ ਕਾਰਜ ਨਹੀਂ ਕੀਤਾ ਮਹਾਰਾਜ ਨੇ।
ਹੂੰ ਨਹੀਂ ਕੀਤਾ, ਸਹੀ।
ਅਜੇ ਵੀ ਤੁਹਾਨੂੰ ਉਸ ਗੁਰੂ ਤੇ ਭਰੋਸਾ ਨਹੀਂ ਤੇ ਸ਼ਾਇਦ ਦੁਨੀਆ 'ਚ ਕਿਤਿਓਂ ਕੁਝ ਨਹੀਂ ਮਿਲ ਸਕਦਾ।
ਨਹੀਂ ਮਿਲ ਸਕਦਾ, ਇਹ ਤਾਂ ਹੈ। ਮੈਂ ਤੇ ਮੈਂ ਨਹੀਂ ਕਹਿੰਦਾ ਬਹੁਤ ਅਧਿਐਨ ਕੀਤਾ, ਬਹੁਤ ਕੁਛ ਪੜ੍ਹ ਲਿਆ, ਪਰ ਜਿੰਨਾ ਕੁ ਵੀ ਮੈਂ ਆਪਣੀ ਮੱਤ ਅਨੁਸਾਰ, ਕੋਝੀ ਮੱਤ ਅਨੁਸਾਰ ਜਿੰਨਾ ਕੁ ਵੀ ਅਧਿਐਨ ਕੀਤਾ ਆ, ਜੋ ਵੀ ਪੜ੍ਹਿਆ ਸੁਣਿਆ ਆ ਨਾ, ਸਮਝ ਆਉਂਦਾ ਕਿ ਵਾਕਈ ਇਹ ਤੋਂ ਉੱਤੇ ਤਾਂ ਕੁਛ ਨਹੀਂ ਹੈਗਾ।
ਬਿਲਕੁਲ ਜੀ ਬਿਲਕੁਲ, ਹੈ ਨਾ।
ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਜਾਂ ਦਸਵੇਂ ਪਾਤਸ਼ਾਹ ਤੋਂ ਉੱਤੇ ਕੁਛ ਨਹੀਂ ਹੈਗਾ, ਇਹ ਤਾਂ ਸਮਝਦੇ ਹਾਂ।
ਹੂੰ ਅਤੇ ਇਸ ਕਰਕੇ ਆ ਤੀਆਂ ਦੀ ਬਹੁਤ ਵੱਡੀ ਕੁਰੀਤੀ ਹੈ ਸਾਡੇ ਸਮਾਜ ਦੇ ਵਿੱਚ, ਹੈ ਨਾ।
ਹੂੰ
ਧੀਆਂ ਭੈਣਾਂ ਦੀ ਬੇਪਤੀ, ਗਾਲਾਂ ਕੱਢਣੀਆਂ, ਇਹ ਸਾਡਾ ਕਲਚਰ ਨਹੀਂ।
ਹੂੰ ਹੂੰ।